ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਦਾ ਕਹਿਰ ਭਾਵੇਂ ਕੁਝ ਘਟ ਗਿਆ ਹੈ, ਪਰ ਇੱਥੋਂ ਦੇ ਬਹੁਤ ਸਾਰੇ ਲੋਕਾਂ ਲਈ ਮੁਸੀਬਤਾਂ ਦਾ ਦੌਰ ਅਜੇ ਖਤਮ ਨਹੀਂ ਹੋਇਆ ਹੈ। ਇੱਥੋਂ ਦੇ ਬਹੁਤ ਸਾਰੇ ਲੋਕਾਂ ਨੂੰ ਹੁਣ ਇੱਕ ਹੋਰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਕੂਲ ਖੁੱਲ੍ਹਣ ਕਾਰਨ ਪ੍ਰਸ਼ਾਸਨ ਨੇ ਉਹਨਾਂ ਨੂੰ ਰਾਹਤ ਕੈਂਪਾਂ ਤੋਂ ਤਾਂ ਘਰਾਂ ਨੂੰ ਵਾਪਸ ਭੇਜ ਦਿੱਤਾ, ਪਰ ਉਹਨਾਂ ਦੇ ਘਰ ਅਜੇ ਵੀ 2 ਤੋਂ 3 ਫੁੱਟ ਤੱਕ ਪਾਣੀ ਵਿੱਚ ਡੁੱਬੇ ਹੋਏ ਹਨ, ਜਿਸ ਕਾਰਨ ਉਹਨਾਂ ਦੀ ਹਾਲਤ ਬਦ ਤੋਂ ਬਦਤਰ ਹੋ ਗਈ ਹੈ। ਇਸੇ ਤਰ੍ਹਾਂ ਪਿੰਡ ਤੇਜਰਵੇਲਾ ਦੀ ਢਾਣੀ ਪ੍ਰੇਮ ਸਿੰਘ ਅਤੇ ਆਸ-ਪਾਸ ਰਹਿੰਦੇ ਲੋਕਾਂ ਦੇ ਘਰ ਅਜੇ ਵੀ 2 ਤੋਂ 3 ਫੁੱਟ ਤੱਕ ਪਾਣੀ ਵਿੱਚ ਡੁੱਬੇ ਹੋਣ ਕਾਰਨ ਉਹਨਾਂ ਦੀ ਹਾਲਤ ਬਦ ਤੋਂ ਬਦਤਰ ਹੋ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਣੀ ਕਾਰਨ ਉਹਨਾਂ ਦੇ ਮਕਾਨਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ ਅਤੇ ਉਹਨਾਂ ਨੂੰ ਹੋਰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਸਰ, ਮੇਰਾ ਨਾਮ ਪ੍ਰੇਮ ਸਿੰਘ, ਪਿੰਡ ਮੇਰਾ ਤੇਜਰ ਵਿਲਾ। ਸਾਡੀ ਢਾਣੀ ਹੈ, ਖੇਤ ਦੇ ਵਿੱਚ ਹੀ ਹੈ, ਜੋ ਆਪਣੀ ਜ਼ਮੀਨ ਵਿੱਚ ਹੀ ਹੈ। ਇਹ ਢਾਣੀ ਮੇਰੇ ਨਾਂ ਤੇ, ਪ੍ਰੇਮ ਸਿੰਘ ਪੁੱਤਰ ਜਗਤਾਰ ਸਿੰਘ। ਸਾਡੇ ਘਰੇ ਹੁਣ ਪਿਛਲੇ ਦਿਨਾਂ ਜੋ ਹੜ੍ਹ ਦੀ ਪ੍ਰੋਬਲਮ ਚੱਲ ਰਹੀ, ਜੋ ਕਿ ਸਰਕਾਰ ਕਹਿ ਰਹੀ ਹੈ ਕਿ ਹੜ੍ਹ ਦੀ ਜਿਹੜੀ ਪ੍ਰੋਬਲਮ ਹੈਗੀ ਉਹ ਖਤਮ ਹੋ ਗਈ, ਬਾਕੀ ਸਾਡੇ ਘਰੇ ਅਜੇ ਤੱਕ ਬਰਕਰਾਰ ਹੈਗੀ ਹੈ। ਸਾਡੇ ਜਿਹੜੀ ਪਾਣੀ ਦੀ ਮਾਰ ਹੈ ਉਹ ਪਹਿਲੀਆਂ ਚ ਸ਼ੁਰੂ ਹੋਈ, ਜਿਹੜਾ ਕਿ ਡੇਢ ਮਹੀਨਾ ਲਗਭਗ, ਮਹੀਨਾ ਡੇਢ ਹੋ ਗਿਆ ਸਾਡੇ ਘਰੇ ਚੱਲ ਰਹੀ ਹੈ। ਸਾਡੇ ਬੱਚੇ ਵੀ ਬਾਹਰ ਨੇ, ਅਜੇ ਤੱਕ ਵੀ ਸਾਡੇ ਘਰੇ ਕੋਈ ਮੰਨ ਲੈ ਰਹਿਣ ਸਹਿਣ ਨਹੀਂ ਹੋਇਆ। ਸਾਡੇ ਘਰੇ ਜੋ ਪਾਣੀ ਸੀ, ਜਦੋਂ ਪੂਰਾ ਹੜ੍ਹ ਦਾ ਹੈਗਾ ਸੀਗਾ, ਉਸ ਟਾਈਮ ਸਾਡੇ ਘਰੇ 4.5 ਫੁੱਟ, 4 ਫੁੱਟ ਦੇ ਲਗਭਗ ਰਿਹਾ। ਪਰ ਅਜੇ ਵੀ ਦੇਖੋ ਵੀ ਜੋ ਪਾਣੀ ਦੀ ਸਥਿਤੀ ਹੈਗੀ ਹੈ, 2-2.5 ਫੁੱਟ ਮੇਰੇ ਘਰੇ ਅਜੇ ਵੀ ਚੱਲ ਰਿਹਾ, ਜੋ ਕਿ ਅੱਜ ਦੀ ਸਥਿਤੀ ਵਿੱਚ ਵੀ ਚੱਲ ਰਿਹਾ ਸਰ। ਬੱਚੇ ਵੀ ਬਾਹਰ ਨੇ, ਜੋ ਪਸ਼ੂ ਸੀਗੇ ਉਹ ਵੀ ਅਸੀਂ ਰਾਹਤ ਕੈਂਪਾਂ 'ਚ ਰੱਖੇ ਨੇ, ਜਿਹੜੇ ਕਿ ਸਾਨੂੰ 16 ਤਰੀਕ ਤੱਕ ਉਹਨਾਂ ਨੇ ਕਿਹਾ ਸੀਗਾ ਵੀ ਰਾਹਤ ਕੈਂਪ ਹੈਗੇ ਨੇ, ਉਸ ਤੋਂ ਬਾਅਦ ਆਪਾਂ ਉਹਦੇ ਘਰਾਂ ਨੂੰ ਭੇਜ ਦਿੱਤਾ। ਪਰ ਸਾਡੀ ਮੁਸ਼ਕਲ ਇਸ ਗੱਲ ਇਹ ਹੈਗੀ ਕਿ ਅਸੀਂ ਅਜੇ ਤੱਕ ਆਵਦੇ ਘਰ ਵੀ ਨਹੀਂ ਆ ਸਕਦੇ, ਕਿਉਂਕਿ ਸਾਡੇ ਘਰ 'ਚ ਪਾਣੀ ਹੈ। ਬੱਚੇ ਵੀ ਹੁਣ ਕੁਝ ਅਗਾਂਹ ਸ਼ਿਫਟ ਕੀਤੇ ਨੇ, ਪਸ਼ੂ ਵੀ ਆਪਦੇ ਅਗਾਂਹ ਸ਼ਿਫਟ ਕੀਤੇ ਨੇ, ਜਿਹੜੀ ਕਿ ਬੜੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਨੁਕਸਾਨ ਤਾਂ ਲਗਭਗ ਸਾਰੀ ਢਾਣੀਆਂ ਦਾ ਹੋਇਆ, ਜਿੰਨੀਆਂ ਵੀ ਆਸ-ਪਾਸ ਦੇ ਜਿੰਨੇ ਵੀ ਢਾਣੀ ਹੈਗੇ ਨੇ। ਜਿਹੜੇ ਇੱਕ ਪਿੰਡ ਦੇ ਵਿੱਚ ਜਿੱਥੇ ਪਾਣੀ ਨਹੀਂ ਪਹੁੰਚਿਆ ਉਹ ਤਾਂ ਠੀਕ ਨੇ, ਬਾਕੀ ਜਿੰਨੀਆਂ ਵੀ ਢਾਣੀਆਂ ਨੇ ਸਾਰਿਆਂ ਦਾ ਨੁਕਸਾਨ ਹੋਇਆ। ਸਾਡੀਆਂ ਕੰਧਾਂ ਡਿੱਗ ਪਈਆਂ, ਪਲੱਛਾਂ ਡਿੱਗ ਪਈਆਂ ਔਰ ਮਕਾਨਾਂ ਦੀ ਵੀ ਤਰੇੜਾਂ ਪੈ ਗਈਆਂ। ਕਈ ਮਕਾਨ ਸਾਡੇ ਲਗਭਗ ਢਾਣੀਆਂ ਤੇ ਜਿੰਨੀਆਂ ਵੀ, ਕਿਸੇ ਦਾ ਮਕਾਨ ਡਿੱਗ ਪਿਆ, ਕਿਸੇ ਰਸੋਈ ਡਿੱਗ ਪਈ। ਆਹ ਦੇਖੋ ਤੁਹਾਡੇ ਸਾਹਮਣੇ ਇਹ ਮਕਾਨ, ਜਿਹੜਾ ਕਿ ਇਹ ਪਾਣੀ ਦੀ ਇੰਨੀ ਸਪੀਡ ਸੀਗੀ ਵੀ ਪਰਲੀ ਕੰਧ ਸਾਰੀ ਖਾ ਕੇ ਡਿੱਗ ਪਏ ਨੇ। ਅਗਲੇ ਨਾਲ ਦੇ ਮਕਾਨ ਵੀ ਇਹਨਾਂ ਦੀ ਦਰਾੜਾਂ ਪੈ ਗਈਆਂ। ਪਿੱਛੇ ਦੇਖੋ ਜੀ ਸ਼ੈੱਡ ਬਣਾਇਆ ਸੀਗਾ, ਉਹਦੇ ਵੀ ਕੁਝ ਮਤਲਬ ਦਰਾੜਾਂ ਆ ਗਈਆਂ। ਬਾਕੀ ਇਸ ਕਮਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜਿਹਦੇ ਸਾਡੀ ਖਾਸ ਰਿਹਾਇਸ਼ ਸੀਗੀ ਜੀ।
ਜਿਹੜੇ ਮਕਾਨ ਹੈ, ਤੁਸੀਂ ਹੁਣ ਉੱਚੀ ਥਾਂ ਤੇ ਬੈਠੇ ਹੋ, ਉਹ ਉਹਨਾਂ ਦੀ ਬਚਤ ਹੈ ਜੀ ਉਹਨਾਂ ਦਾ ਵੀ?
ਹਾਂ, ਉਹ ਮੇਰੇ ਬ੍ਰਦਰ ਦੇ ਮਕਾਨ ਹੈਗੇ ਆ, ਮੇਰੇ ਛੋਟੇ ਭਰਾ ਦੇ ਹੈਗੇ ਆ, ਜਿਹਦੇ ਕਿ ਉੱਚੇ ਹੈਗੇ ਆ। ਉਹ ਬਾਅਦ ਚ ਬਣਾਏ ਸੀਗੇ, ਉਹਨਾਂ ਨੇ ਉੱਚੇ ਬਣਾਏ ਸੀਗੇ ਤੇ ਉਹਨਾਂ ਦੀ ਬਚਤ ਹੈਗੀ, ਜਿਨ੍ਹਾਂ ਚ ਅਸੀਂ ਹੁਣ ਦੋ ਪਰਿਵਾਰ ਜੁਆਇੰਟ ਹੋ ਕੇ ਰਹਿ ਰਹੇ ਹਾਂ ਜੀ। ਹਾਂਜੀ, ਸਾਨਾ ਵੀ ਆ ਪਾਣੀ ਸਾਡੇ ਪਾਣੀ ਦੇ ਵਿੱਚੋਂ ਹੀ ਆਈ ਜਾਈਦਾ।
ਕੁੱਲ ਮਿਲਾ ਕੇ ਅਜੇ ਤੱਕ ਪਿੰਡ ਦਾ ਜਿੰਨਾ ਵੀ ਰਸਤਾ ਹੈਗਾ ਸਾਰਾ ਸੁੱਕਾ ਤਾਂ ਹੋਈ ਨਹੀਂ ਕਿਤੇ ਰਸਤਾ, ਮਤਲਬ ਆਵਾਜਾਈ ਪੂਰੀ ਮੁਕੰਮਲ ਨਹੀਂ ਹੋਈ। ਉਹ ਵਿੱਚੋਂ ਖੱਡੇ ਟੋਏ ਦੇ ਵਿੱਚੋਂ ਲੰਘ ਕੇ ਤੁਸੀਂ ਦੇਖ ਹੀ ਆਏ ਹੋ ਪਿੱਛੇ ਵੀ ਸਾਰਾ ਪਾਣੀ ਜਿਹੜਾ ਹੈਗਾ ਵੀ ਉਹ ਪਾਣੀ ਚੱਲ ਰਿਹਾ ਹੈ। ਔਰ ਜਿੰਨਾ ਰਸਤੇ ਤੇ ਚੱਲ ਰਿਹਾ ਉਨਾ ਹੀ ਮੇਰੇ ਘਰ ਨੂੰ ਜੋ ਰਸਤਾ ਆਉਂਦਾ ਉਹਦੇ ਤੇ ਵੀ ਚੱਲ ਰਿਹਾ ਸਰ। ਸਾਡੀ ਪੂਰੀ ਟਾਇਲਟ ਤਾਂ ਖਤਮ ਹੀ ਹੋ ਗਏ। ਹੁਣ ਪ੍ਰੋਬਲਮ ਸਰ ਵੀ ਜਿਹੜੀ ਸਾਡੇ ਹੈਗੇ ਆ ਮਕਾਨ ਹੈਗੇ ਆ, ਉਹਨਾਂ ਉੱਚੇ ਹੈਗੇ ਆ, ਰਹਿ ਤਾਂ ਸਕਦੇ ਆ, ਪਰ ਬੱਚੇ ਜਾਂ ਲੇਡੀ ਪਰਿਵਾਰ ਨੂੰ ਜਾਂ ਆਪ ਆਪ ਪਲੱਛਾਂ ਦੀ ਪ੍ਰੋਬਲਮ ਨਾਲ ਬਹੁਤ ਮੁਸ਼ਕਲ ਆ ਰਹੀ ਹੈ। ਹੁਣ ਆਸ ਪਾਸ ਪੜੋਸ ਜਿਨ੍ਹਾਂ ਦੇ ਘਰ ਉੱਕੇ ਨੇ ਉਹਨਾਂ ਘਰੇ ਚਲੇ ਚਲੇ ਜਾਈਦੇ।
ਕਾਫੀ ਪਰੇਸ਼ਾਨੀ।
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨੀ, ਬਹੁਤ ਜ਼ਿਆਦਾ। ਇੱਕ ਫਸਲ ਗਈ, ਇੱਕ ਘਰ ਦੀ ਬਰਬਾਦੀ ਬਹੁਤ ਜ਼ਿਆਦਾ ਹੋ ਗਈ ਜੀ।
ਠੀਕ ਹੈ, ਤੁਹਾਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹੋ?
ਸਰ, ਸਾਨੂੰ ਤਾਂ ਡੇਢ ਮਹੀਨਾ ਹੋ ਗਿਆ, ਜਦੋਂ ਪਾਣੀ ਸ਼ੁਰੂਆਤੀ ਤੋਂ ਹੀ ਆਇਆ ਸੀ ਉਸ ਟਾਈਮ ਤੋਂ। ਇੱਕ ਥਾਂ ਆਪਣੇ ਜੋ ਦੇਸੀ ਮਹੀਨਾ ਚੜਿਆ ਸੀ, ਅੱਜ ਦੇਸੀ ਮਹੀਨਾ ਦੋ ਹੋ ਗਿਆ। ਪੂਰਾ ਮਹੀਨਿਆਂ ਦੇ ਵਿੱਚ ਹੀ ਅਸੀਂ ਮੁਕੰਮਲ ਬਾਹਰ ਹੀ ਰਹੇ ਹਾਂ ਇਸ ਘਰ ਦੇ ਵਿੱਚ ਉਸ ਟਾਈਮ ਪਾਣੀ, ਕਿਉਂਕਿ ਚਾਰ ਚੁਫੇਰੇ ਢਾਣੀ ਦਾ ਕੁਝ ਸੁੱਕੀ ਪਹਿਲਾਂ ਗਈ ਸੀਗੀ, ਬਾਕੀ ਸਾਈਡਾਂ ਸਾਈਡਾਂ ਤੇ 4-5 ਫੁੱਟ ਪਾਣੀ ਹੋ ਗਿਆ ਔਰ ਆਖਰਕਾਰ ਸਾਡੇ ਘਰ ਜੋ ਉੱਪਰ ਮਕਾਨ ਹੈਗਾ ਉਹਨਾਂ 'ਚ ਵੀ 3 ਫੁੱਟ 2.5 ਫੁੱਟ ਪਾਣੀ ਹੋ ਗਿਆ ਸੀ। 16 ਤਰੀਕ ਤੋਂ ਜੀ ਕਹਿੰਦੇ ਕੈਂਪ ਦੇ ਜਿਹੜੀ ਹੈਗੀ ਹੈ ਮਨਿਆਦ ਖਤਮ ਹੋ ਗਈ। ਕੈਂਪਾਂ ਦੇ ਵਿੱਚ ਰਾਹਤ ਜਿਹੜੀ ਮੰਨ ਲਓ ਸਰਕਾਰ ਵੱਲੋਂ ਟਾਈਮ ਦਿੱਤਾ ਸੀਗਾ ਉਹ ਪੂਰਾ ਹੋ ਗਿਆ। ਹੁਣ ਪਿੱਛੇ ਪਰੇਸ਼ਾਨੀਆਂ ਦਾ ਕੋਈ ਮੰਨ ਲਾ ਹੈ ਨਹੀਂ। ਬਾਕੀ ਜਿੰਨਾ ਵੀ ਹੈਗਾ ਹੈ ਤੁਹਾਡਾ ਵੀ ਪਾਣੀ ਦੀ ਜਿਹੜੀ ਪ੍ਰੋਬਲਮ ਹੈਗੀ ਉਹ ਖਤਮ ਹੋ ਚੁੱਕੀ ਹੈ, ਤੁਸੀਂ ਆਪੋ ਆਪਦੇ ਘਰਾਂ ਨੂੰ ਜਾ ਸਕਦੇ ਹੋ। ਜਦੋਂ ਤਾਂ ਅਸੀਂ ਸਰ ਫਿਰ ਘਰੇ ਆਏ ਤਾਂ ਹਾਲਾਤ ਵੇਖੇ ਤੇ ਬੜੀ ਮਤਲਬ ਦੁੱਖ ਲੱਗਦਾ ਇਸ ਗੱਲ ਦਾ ਵੀ ਸਰਕਾਰ ਵੀ ਜਦੋਂ ਪਹਿਲਾਂ ਸ਼ੁਰੂਆਤ ਤੋਂ ਤਾਂ ਬਾਂਹ ਫੜ ਲਈ, ਬਾਕੀ ਅੱਧ ਵਿਚਾਲੇ ਸਾਨੂੰ ਤਾਂ ਛੱਡ ਦਿੱਤਾ। ਜੇਕਰ ਰਾਹਤ ਕੈਂਪਾਂ 'ਚ ਰੱਖਿਆ ਤਾਂ ਹੋਰ ਵੀ 4 ਦਿਨ 10 ਦਿਨ ਰੱਖ ਲੈਂਦੇ, ਜਿਹੜੀ ਕਿ ਹਜੇ ਵੀ ਪ੍ਰੋਬਲਮ ਚੱਲੀ ਜਾਂਦੀ ਹੈ। ਹੁਣ ਕੱਲ੍ਹ ਦੀ ਫਿਰ ਸਥਿਤੀ ਜਿਹੜੀ ਖਬਰ ਸੁਣੀ ਜਾਂਦੇ ਹਾਂ ਕਿ 1.5 ਲੱਖ ਪਾਣੀ ਹੋਰ ਛੱਡ ਦਿੱਤਾ, ਉਹ ਵੀ ਤਾਂ ਪਰੇਸ਼ਾਨੀ ਸਾਨੂੰ ਆ ਕੇ ਅਜੇ ਤੱਕ ਝੇਲਣੀ ਪੈਣੀ, ਪਤਾ ਨਹੀਂ ਮਹੀਨਾ ਕੁ 15 ਕੁ 20 ਦਿਨ।
ਪਰ ਹੁਣ ਤੁਸੀਂ ਪਾਣੀ ਵਿੱਚ ਹੀ ਰਹੋਗੇ?
ਹਾਂਜੀ ਸਰ, ਹੋਰ ਕਿਤੇ ਜਾ ਸਕਨੇ ਆ ਜੀ? ਹੋਰ ਸਾਨੂੰ ਕੋਈ ਰਾਹਤ ਕੈਂਪ ਹੈ ਨਹੀਂ ਕਿਤੇ ਵੀ ਜਾ ਕੇ ਮੰਨ ਲਿਆ ਆਦਾ ਗੁਜ਼ਾਰਾ ਕਰ ਸਕਦੇ। ਸਾਡੇ ਪਸ਼ੂਆਂ ਦੀ ਬੜੀ ਪ੍ਰੋਬਲਮ ਆ ਰਹੀ ਹੈ, ਜੋ ਹੁਣ ਪਾਣੀ ਦੇ ਵਿੱਚ ਨਾ ਕੋਈ ਪਸ਼ੂ ਬੰਨ੍ਹ ਸਕਦੇ ਜੀ, ਨਾ ਕਿਤੇ ਹੋਰ ਲਿਜਾ ਸਕਦੇ ਜੀ, ਇੱਥੇ ਹੀ ਗੁਜ਼ਾਰਾ ਕਰਨਾ ਪੈਣਾ ਹੈ ਜੀ, ਹੋਰ ਕਿਤੇ ਜਾ ਸਕਦੇ
ਹੁਣ ਪਸ਼ੂ ਕਿੱਥੇ ਕਰਨੇ?
ਹੁਣ ਤਾਂ ਸਾਰੇ ਰਾਹਤ ਕੈਂਪ ਤੋਂ ਮੰਨ ਲੈ ਬਾਹਰ ਨਿਕਾਲ ਕੇ ਤਾਂ ਆਪਣੇ ਰਿਸ਼ਤੇਦਾਰਾਂ ਤੇ ਜਿਹੜੇ ਕਿ ਨਾ ਮੁਹੰਮਦ ਪੀਰਾ ਪਿੰਡ ਦੇ ਹੈਗੇ ਨੇ, ਉਹਨਾਂ ਦੇ ਵੀ ਉੱਥੇ ਸੇਮ ਨਾਲ ਤੇ ਬੰਨ ਰੱਖੇ ਨੇ ਜੀ। ਮੇਰਾ ਛੋਟਾ ਭਰਾ ਤੇ ਮੇਰੀ ਭਰਜਾਈ ਉੱਥੇ ਰਹਿਣ ਲੱਗ ਗਏ, ਉਹਨਾਂ ਦੇ ਸਹੁਰਾ ਪਰਿਵਾਰ ਹੈਗੇ ਮੇਰੇ ਛੋਟੇ ਭਰਾ ਦੇ, ਬਾਕੀ ਉਹਨਾਂ ਦੇ ਵੀ ਉੱਥੇ ਵੀ ਇਹੀ ਪ੍ਰੋਬਲਮ ਹੈਗੀ ਜੇ ਉੱਥੇ ਸੇਮ ਨਾਲ ਚੜ੍ਹ ਗਏ, ਉੱਥੇ ਹੀ ਪਾਣੀ ਆ ਗਿਆ ਸੀ ਪਿੱਛੇ ਦਿਨਾਂ 'ਚ ਜੀ, ਉੱਥੇ ਵੀ ਬਹੁਤ ਨੁਕਸਾਨ ਹੋਇਆ ਮੁਹੰਮਦ ਪੀਰੇ ਦੇ ਹੈਗੇ।
ਇਹਦੇ ਨਾਲ ਵੀ ਢਾਣੀਆਂ ਤੇ ਕਾਫੀ ਪਾਣੀ ਨਜ਼ਰ ਆ ਰਿਹਾ ਹੈ।
ਹਾਂਜੀ ਹਾਂਜੀ, ਜਿੰਨੀਆਂ ਵੀ ਢਾਣੀਆਂ ਪਿੱਛੇ ਤੱਕ ਦੇਖ ਲਓ ਜੀ, ਬਾਹਰ ਤੱਕ ਜਿੰਨੀਆਂ ਵੀ ਢਾਣੀਆਂ ਸਾਰਿਆਂ ਘਰੇ ਪਾਣੀ ਅਜੇ ਲਗਭਗ ਖੜਾ ਹੈ ਜੀ।
ਕਿੰਨੇ ਕੁ ਘਰ ਹੋਣਗੇ ਜਿਨ੍ਹਾਂ ਦਾ ਪਾਣੀ ਖੜਾ ਹੈ?
ਜਿਹੜੇ ਐਸ ਸਾਡੇ ਇਲਾਕੇ ਦੇ ਜਿਹੜੀਆਂ ਢਾਣੀਆਂ ਹੈਗੀਆਂ ਨੇ, ਲਗਭਗ 100 ਢਾਣੀਆਂ ਜਿਨ੍ਹਾਂ ਦੇ ਵਿੱਚ ਸਾਰਿਆਂ ਘਰੇ ਪਾਣੀ ਖੜਾ ਹੈ। ਕੀ ਹੋਇਆ ਮੰਨ ਲਓ ਜਿਹੜੇ ਚੌਤਰੇ ਹੈਗੇ ਨੇ, ਬਾਕੀ ਤਾਂ ਪਾਣੀ ਆਸ-ਪਾਸ ਖੜਾ ਹੀ ਹੈ। ਅੱਗੇ ਆਓ ਤੇ ਦੇਖੋ ਜੀ, ਇਹ ਆ ਗਿਆ ਬੰਤਾ ਸਿੰਘ ਸ਼ੰਕਰ ਸਿੰਘ ਦਾ, ਡੋਗਰ ਸਿੰਘ ਦਾ, ਸਿੰਘ ਜਗਤਾਰ ਸਿੰਘ ਦਾ ਘਰ ਹੈਗਾ ਜੀ। ਇਹਨਾਂ ਸਾਰੇ ਘਰਾਂ ਦੇ ਵਿੱਚ ਜਿਹੜਾ ਪਾਣੀ ਖੜਾ ਹੈ ਜੀ, ਬਿਲਕੁਲ ਪੂਰਾ ਨੁਕਸਾਨ ਹੋ ਚੁੱਕਾ ਹੈ ਜੀ। ਸਾਨੂੰ ਤਾਂ ਇਹ ਜਿਹੜਾ ਹੈਗਾ ਰਸਤਾ ਵੀ ਇਹ ਜਿਹੜਾ ਉਹਨਾਂ ਦੇ ਰਸਤਾ ਹੈਗਾ।
4 ਫੁੱਟ ਉਚਾਈ 'ਚ ਰਸਤਾ ਹੋਰ ਬਣੇ ਤੇ ਮੰਨ ਲਓ ਮਿਲ ਸਕਦੀ ਹੈ, ਕਦੇ ਪਾਣੀ ਤੋਂ ਮਾੜਾ ਮੋਟਾ ਬਚਾਓ। ਇਹੀ ਕਰਦੇ ਆਂ ਵੀ ਸਰਕਾਰ ਅੱਗੇ ਵੀ ਜਿਹੜਾ ਸਾਡਾ ਨੁਕਸਾਨ ਹੋ ਗਿਆ, ਉਹ ਤਾਂ ਸਾਰੀ ਦੁਨੀਆ ਦੇ ਨਾਲ ਹੀ ਹੈਗੇ ਆ। ਜਿਹੜਾ ਘਰਾਂ ਦਾ ਨੁਕਸਾਨ ਹੋ ਗਿਆ, ਉਹ ਵੀ ਅਸੀਂ ਤੇ ਚਾਹੁੰਦੇ ਵੀ ਸਾਨੂੰ ਮਿਲੇ। ਬਾਕੀ ਅਸੀਂ ਸਰਕਾਰ ਅੱਗੇ ਆਸ ਕਰਦੇ, ਪਾਣੀ ਆਉਂਦੇ ਰਹੇ ਪਿਛਲੀ ਉਸ ਟਾਈਮ ਸੋਹਣਾ ਸਾਹਿਬ ਸਾਡੇ ਨਾਲ ਅੰਦਰ ਗੁਰਦੁਆਰੇ 'ਚ ਮੀਟਿੰਗ ਹੋਈ ਸੀ, ਸੀਗਾ ਵੀ ਸਰ ਆਏ ਸਾਨੂੰ ਪਿੱਛੇ 5-5 ਮਰਲੇ ਥਾਂ ਹੀ ਦੇ ਦਿਓ, ਅਸੀਂ ਆਦਾ ਸ਼ਿਫਟ ਆਪੇ ਹੀ ਕਰ ਲਾਂਗੇ, ਥਾਂ ਮਕਾਨ ਅਸੀਂ ਆਪੇ ਬਣਾ ਲਾਂਗੇ। ਸਾਨੂੰ ਸਿਰਫ 5-5 ਮਰਲੇ ਥਾਂ ਦੀ ਡਿਮਾਂਡ ਕਰਦੇ ਹਾਂ ਸਰਕਾਰ ਅੱਗੇ ਵੀ ਸਾਨੂੰ ਦਿੱਤੇ ਜਾਵਣ, ਤਾਂ ਜੋ ਅਸੀਂ ਜੰਗ ਦੇ ਜਦੋਂ ਪਾਕਿਸਤਾਨ ਨੇ ਕੋਈ ਲੜਾਈ ਝਗੜੇ ਦਾ ਮਾਹੌਲ ਬਣਦਾ ਜਾਂ ਮੰਨ ਪਾਣੀ ਦੀ ਸਥਿਤੀ ਬਣਦੀ ਜਾਂ ਕੋਈ ਹੋਰ ਕੁਦਰਤੀ ਆਫਤਾਂ ਦਾ ਟਾਈਮ ਆਉਂਦਾ, ਤਾਂ ਅਸੀਂ ਆਦਾ ਪਿੱਛੇ ਜਾ ਸ਼ਿਫਟ ਹੋ ਕੇ ਆਦਾ ਵਸਨੀਕ ਹੋ ਸਕਨੇ ਹਾਂ। ਜਿਹੜੇ ਰਾਹਤ ਕੈਂਪਾਂ ਦੀ ਹੈ, ਇਹ ਸਰਕਾਰ ਦਾ ਪੈਸਾ ਸਾਰਾ ਬਚ ਸਕਦਾ ਹੈ, ਜੇਕਰ ਸਾਨੂੰ 5-5 ਮਰਲੇ ਥਾਂ ਇਸ 12 13 ਪਿੰਡਾਂ ਨੂੰ ਦਿੱਤਾ ਜਾਵੇ।
ਰਾਹਤ ਕੈਂਪਾਂ 'ਚ ਕਿੰਨੇ ਦਿਨ ਤੁਹਾਨੂੰ ਰਹਿਣਾ ਪਿਆ ਤੇ ਕਿੰਨੇ ਦਿਨ ਚੱਲੇ ਹੋਣਗੇ?
ਅਸੀਂ ਤਾਂ ਲਗਭਗ ਜੀ ਡੇਢ ਮਹੀਨਾ ਸਵਾ ਰਹੇ ਹਾਂ ਜੀ ਉੱਥੇ ਹੀ ਰਹਿ ਕੇ। 16 ਤਰੀਕ ਤੱਕ ਉਹਨੇ ਕਿਹਾ ਸੀ, 16 ਤਰੀਕ ਤੱਕ ਫਿਰ ਰਹੇ। ਫਿਰ ਉਸ ਤੋਂ ਬਾਅਦ ਸਕੂਲ ਲੱਗਣ ਲੱਗ ਗਏ। ਉਹ ਤੋਂ ਬਾਅਦ ਜਿਹੜੇ ਟੀਚਰ ਸੀਗੇ ਜਾਂ ਪਿੰਡ ਦੇ ਉੱਥੋਂ ਦੇ ਸਰਪੰਚ ਸੀਗੇ, ਉਹਨਾਂ ਨੇ ਕਿਹਾ ਵੀ ਬਸ ਤੁਹਾਡਾ ਟਾਈਮ ਖਤਮ ਹੋ ਗਿਆ, ਤੁਸੀਂ ਆਪੋ ਆਪਦੇ ਘਰਾਂ ਨੂੰ ਜਾਓ।
ਬਾਕੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਕੋਈ ਹੋਰ ਇੰਤਜ਼ਾਮ ਕਰਨਾ ਅਗਰ ਜਿਹੜੇ
ਚਾਹੀਦਾ ਤਾਂ ਸੀਗਾ, ਜੇ ਸਾਨੂੰ ਅੱਗੇ ਮਹੀਨਾ ਸਮਾਨ ਲੈ ਕੇ 10 ਦਿਨ ਹੋਰ ਵੀ ਸਰਕਾਰ ਰੱਖ ਸਕਦੀ ਸੀਗੀ। ਬਾਕੀ ਨਹੀਂ ਕੋਈ ਇਹੋ ਜਿਹਾ ਉਹਨਾਂ ਨੇ ਸੋਚਿਆ ਨਹੀਂ ਵੀ ਇਹ ਹੁਣ ਉਹ ਤਾਂ ਗੱਲ ਉਹ ਹੋ ਗਈ ਵੀ ਜਿੰਨੇ ਦਿਨ ਵਿਆਹ ਸੀ ਖਵਾਰ, ਉਸ ਤੋਂ ਬਾਅਦ ਘਰ ਆਪਣੇ ਆਪਣੇ ਘਰਾਂ ਨੂੰ ਜਾਓ।
ਇੱਥੇ ਵੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਪਹੁੰਚ ਰਹੀ ਹੁਣ?
ਨਹੀਂ, ਪ੍ਰਸ਼ਾਸਨ ਵੱਲੋਂ ਤਾਂ ਕੋਈ ਨਹੀਂ ਪਹੁੰਚ ਰਹੀ, ਲੇਕਿਨ ਜਿਹੜੇ ਆ ਜਥੇਬੰਦੀਆਂ ਹੈਗੀਆਂ ਨੇ, ਜਿਹੜੇ ਰਾਹਤ ਮੰਨ ਲਓ ਦਿੰਦੇ ਆ, ਉਹ ਕੀ ਕਹਿੰਦੇ ਆ ਵੀ ਹਾਂ, ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹ ਆ ਕੇ ਸਾਡੀ ਰਾਹਤ ਮੰਨ ਲਓ ਦਿੰਦੇ ਆ।
ਸਮਾਜ ਸੇਵੀ।
ਉਹਦੇ ਵਿੱਚ ਜਿਵੇਂ ਕਿ ਘਰ ਦਾ ਰਾਸ਼ਨ ਪਾਣੀ ਹੋ ਗਿਆ, ਇਹੀ ਕੁਛ ਆ ਰਿਹਾ ਅਜੇ ਤੱਕ ਤਾਂ ਜੀ।
ਹੋਰ ਕੋਈ ਮਦਦ ਨਹੀਂ?
ਹਾਂ ਜੀ, ਹੋਰ ਨਹੀਂ ਕੋਈ।